ਅੱਛਾ ਅੱਛਾ, ਪਰ ਮੇਰੇ ਖਿਆਲ ਉੱਥੇ ਤੇ ਕੋਈ ਇਹੋ ਜਿਹਾ ਕੰਮ ਹੋਇਆ ਨਹੀਂ।
ਨਹੀਂ ਹੋਇਆ ਸੀ? ਫਿਰ ਮੈਂ ਤੈਨੂੰ ਦੱਸਦੀ ਆ ਵੀ ਉੱਥੇ ਕੀ ਹੋਇਆ ਸੀ।
ਛੱਡੋ। ਹਾਂਜੀ, ਪਹਿਲਾਂ ਨਾਲੋਂ ਤਾਂ ਬਹੁਤ ਠੀਕ ਜੀ, ਫਰਕ ਜੀ। ਤੇ ਤੁਸੀਂ ਹੁਣ ਏਦਾਂ ਕਰੋ, ਆਪਣੇ ਘਰ ਦੇ ਨੂੰ ਫੋਨ ਕਰ ਦਿਓ, ਤੁਹਾਨੂੰ ਲੈ ਕੇ ਜਾ ਸਕਦੇ ਆ।
ਘਰਦਿਆਂ ਨੂੰ ਫੋਨ?
ਹਾਂਜੀ। ਕੀ ਗੱਲ ਭੈਣ ਜੀ, ਸੋਚੀ ਕਿਉਂ ਪੈ ਗਏ ਹੋ?
ਸੋਚੀ ਕੀ ਪੈਣਾ ਵੀਰ, ਮੇਰਾ ਕਿਹੜਾ ਕੋਈ ਘਰ ਬਾਹਰ ਵਾਲਾ ਹੈਗਾ ਵਾ ਜਿਨ੍ਹਾਂ ਨੇ ਮੈਨੂੰ ਲੈ ਕੇ ਆਉਣਾ ਵਾ। ਮੈਂ ਤੇ ਤੁਹਾਨੂੰ ਪਤਾ ਹੀ ਆ, ਗੁਰਦੁਆਰੇ ਵਾਲੇ ਸੇਵਾਦਾਰ ਹੀ ਇੱਥੇ ਛੱਡ ਕੇ ਗਏ ਆ ਮੈਨੂੰ, ਤੇ ਬਸ ਉਹੋ ਹੀ ਆ ਮੇਰਾ ਘਰ ਪਰਿਵਾਰ।
ਮੈਂ ਇੱਕ ਦਿਨ ਪਹਿਲਾਂ ਵੀ ਸੋਚ ਰਿਹਾ ਸੀ ਕਿ ਤੁਸੀਂ ਤੁਹਾਨੂੰ ਇੱਥੇ ਗੁਰਦੁਆਰੇ ਛੱਡ ਕੇ ਗਏ ਆ ਤੇ ਤੁਹਾਡੀ ਫੈਮਿਲੀ 'ਚ ਕੋਈ ਕੋਈ ਵੀ ਨਹੀਂ ਆਇਆ, ਕੀ ਕਾਰਨ?
ਕਾਰਨ ਇਹੋ ਵੀਰ ਜੀ, ਬਸ ਕਰਮਾਂ ਦੇ ਧੱਕੇ ਆ। ਮੇਰੇ ਨਾ ਲੇਖ ਹੀ ਰੱਬ ਨੇ ਇੰਨੇ ਮਾੜੇ ਲਿਖ ਛੱਡੇ ਆ ਨਾ ਵੀ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ। ਕਈ ਵਾਰੀ ਮੈਂ ਸੋਚਦੀ ਆ ਵੀ ਮੈਂ ਮਰ ਮੁੱਕ ਹੀ ਜਾਵਾਂ, ਪਰ ਫੇਰ ਆਖੀਦਾ ਰੱਬ ਨੇ ਜ਼ਿੰਦਗੀ ਇੱਕੋ ਵਾਰੀ ਦਿੱਤੀ ਆ ਤੇ ਇਹ ਜਿੰਨੇ ਸਾਹ ਵਾ ਨਾ, ਇਹ ਜੀਣੇ ਹੀ ਚਾਹੀਦੇ ਆ। ਪਰ ਇਹ ਨਾ
ਨਹੀਂ ਭੈਣ ਜੀ, ਤੁਸੀਂ ਇੰਨਾ ਨਾ ਸੋਚੋ, ਨਾ ਇੰਨੀ ਟੈਨਸ਼ਨ ਲਓ। ਤੁਸੀਂ ਪਹਿਲਾਂ ਠੀਕ ਨਹੀਂ ਹੋ, ਕੋਈ ਗੱਲ ਨਹੀਂ। ਜਿੱਥੇ ਕੋਈ ਪ੍ਰੋਬਲਮ ਲੱਗਦੀ ਹੈ ਤੁਸੀਂ ਮੈਨੂੰ ਦੱਸੋ।
ਕੀ ਦੱਸਾਂ ਵੀਰੇ, ਮੇਰੇ ਆਪਣਿਆਂ ਨੇ ਮੇਰੇ ਨਾਲ ਧੋਖਾ ਕੀਤਾ ਵਾ। ਜੇ ਮੇਰੇ ਸਹੁਰੇ ਸੀ ਤੇ ਉਹ ਵੀ ਇੰਨੇ ਬੇਈਮਾਨ ਤੇ ਧੋਖੇਬਾਜ਼ ਮੈਨੂੰ ਟੱਕਰੇ। ਮੈਨੂੰ ਹਰ ਗੱਲ ਤੇ ਮਾਰਨਾ ਕੁੱਟਣਾ, ਮੈਨੂੰ ਉਹ ਗੱਲ ਜਲੀਲ ਕਰਨਾ, ਇੱਥੋਂ ਤੱਕ ਉਹਨਾਂ ਨੇ ਮੈਨੂੰ ਮਾਰਨ ਦੀ ਵੀ ਬੜੀ ਵਾਰੀ ਕੋਸ਼ਿਸ਼ ਕੀਤੀ। ਤੇ ਜੇ ਮੇਰੇ ਪੇਕੇ, ਉਹ ਉਦੋਂ ਵੱਧ ਕੇ। ਮੇਰੇ ਭਰਾ ਨੇ ਮੇਰੇ ਨਾਲ ਤਿੰਨ ਕਿੱਲੇ ਪੈਲੀ ਸੀਗੀ, ਉਹ ਵੀ ਮੇਰੇ ਕੋਲ ਧੋਖੇ ਨਾਲ ਹੀ ਨਾਂ ਲਵਾ ਲਈ। ਬੜੇ ਧੋਖੇ ਹੋਏ ਮੇਰੇ ਨਾਲ, ਹਾਰ ਕੇ ਮੈਂ ਸੜੀ ਬਲੀ ਨਾ ਉੱਥੋਂ ਘਰੋਂ ਹੀ ਆ ਗਈ।
ਅੱਛਾ ਜੀ। ਇਹਦਾ ਮਤਲਬ ਕਿ ਤੁਸੀਂ ਅੱਧੀ ਪ੍ਰੋਬਲਮ ਤਾਂ ਤੁਹਾਡੀ ਟੈਨਸ਼ਨ ਹੀ ਹੈਗੀ ਆ, ਇਸੇ ਕਰਕੇ ਤੁਸੀਂ ਬਿਮਾਰ ਰਹਿੰਦੇ ਜ਼ਿਆਦਾ, ਹੈ ਨਾ?
ਭਾਜੀ, ਜਦੋਂ ਬੰਦੇ ਦੀ ਕਿਸਮਤ ਮਾੜੀ ਹੋਵੇ ਨਾ ਤੇ ਰੱਬ ਵੀ ਨਹੀਂ ਸਾਥ ਦਿੰਦਾ। ਜੇ ਮੈਂ ਧੱਕੇ ਧੋੜੇ ਖਾਂਦੀ ਗੁਰਦੁਆਰਾ ਸਾਹਿਬ ਗਈ ਆ ਤੇ ਉੱਥੇ ਵੀ ਜਾ ਕੇ ਮੇਰੀ ਸਿਹਤ ਢਿੱਲੀ ਹੋ ਗਈ ਤੇ ਮੇਰੇ ਹਾਲਾਤ ਉਦੋਂ ਵੀ ਮਾੜੇ ਹੋ ਗਏ। ਚਲੋ ਜੇ ਬੰਦਾ ਮ- ਉਹ ਗੱਲ ਵੀ ਘਰੋਂ ਦੁਖੀ ਹੋਵੇ ਤੇ ਸਿਹਤ ਸਹੀ ਸਲਾਮਤ ਰਵੇ ਨਾ, ਤੇ ਫੇਰ ਵੀ ਕੋਈ ਗੱਲ ਨਹੀਂ ਹੁੰਦੀ।
ਨਹੀਂ ਦੇਖੋ ਭੈਣ, ਤੁਸੀਂ ਇਹ ਨਾ ਕਹੋ ਕਿ ਰੱਬ ਨਹੀਂ ਹੈਗਾ, ਰੱਬ ਹੈਗਾ ਵਾ, ਉਹ 'ਤੇ ਬਸ ਵਿਸ਼ਵਾਸ ਕਰਨ ਦੀ ਜ਼ਰੂਰ- ਜ਼ਰੂਰਤ ਹੈ ਸਾਨੂੰ, ਠੀਕ ਹੈ? ਬਾਕੀ ਇੰਨਾ ਕੁਛ ਤੁਸੀਂ ਘਰ ਦੇ ਹਾਲਾਤ ਮੈਨੂੰ ਦੱਸ ਕੇ ਮੈਨੂੰ ਖੁਦ ਤੁਸੀਂ ਭਾਵੁਕ ਕਰ ਦਿੱਤਾ। ਤੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਜਾਣਾ ਨਹੀਂ ਅਜੇ, ਆਪੇ ਤੁਹਾਨੂੰ ਲੱਭਦੇ ਲੱਭਦੇ ਜ਼ਰੂਰ ਆਉਣਗੇ ਇੱਥੇ ਤੁਹਾਡੇ ਘਰ ਦੇ, ਠੀਕ ਹੈ?
ਕੀ ਪਤਾ ਆਉਣਾ ਵੀ ਆ ਕਿ ਨਹੀਂ ਆਉਣਾ।
ਤੇ
ਉਹਨਾਂ ਵਾਸਤੇ ਤੇ ਮੈਂ ਮਰ ਖਪ ਹੀ ਗਈ ਆ, ਉਹਨਾਂ ਦੀ ਮੈਂ ਕੀ ਲੱਗਦੀ ਆ।
ਕੋਈ ਗੱਲ ਨਹੀਂ ਭੈਣ ਜੀ, ਤੁਹਾਨੂੰ ਭਾਵੇਂ ਇੱਥੇ ਦੋ ਦਿਨ ਰਹਿਣਾ ਪਵੇ, ਤੁਸੀਂ ਸਾਡੇ ਕੋਲ ਇੱਥੇ ਰਹੋ, ਪਰ ਮੈਨੂੰ ਪੱਕਾ ਯਕੀਨ ਹੈ ਕਿ ਉਹ ਤੁਹਾਡੇ ਘਰ ਦੇ ਇੱਥੇ ਆਉਣਗੇ ਲੱਭਣ ਵਾਸਤੇ, ਠੀਕ ਹੈ?
ਬਾਕੀ ਜਿਹੜਾ ਤੁਸੀਂ ਕਹਿੰਦੇ ਹੋ ਪੈਲੀ ਦਾ ਹਨਾ, ਕਿ ਉਸ ਅ, ਧੋਖੇ ਨਾਲ ਤੁਹਾਡੇ ਭਰਾਵਾਂ ਨੇ ਆਪਣੇ ਨਾਂ ਕਰਾ ਲਈ ਹੈ, ਤੇ ਕੋਈ ਨਹੀਂ, ਮੇਰਾ ਬ੍ਰਦਰ ਆ, ਐਡਵੋਕੇਟ ਵਾ, ਤੇ ਮੈਂ ਉਹਨਾਂ ਨਾਲ ਗੱਲ ਕਰਦਾ, ਉਹਨਾਂ ਨਾਲ ਫੋਨ ਤੇ ਗੱਲ ਕਰਦਾ ਵਾ, ਕੋਈ ਹੱਲ ਹੋ ਸਕਦਾ ਤੁਹਾਡਾ ਕੋਈ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਚਿੰਤਾ ਨਾ ਕਰੋ, ਠੀਕ ਹੈ?
ਪੁੱਛ ਪੁੱਛ ਕੇ ਵੇਖ ਲਓ, ਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਹੱਲ ਹੋਊਗਾ।
ਕੋਈ ਨਹੀਂ, ਮੈਂ ਫੋਨ ਕਰਕੇ ਪੁੱਛ ਕੇ ਤੁਹਾਨੂੰ ਦੱਸਦਾ ਵਾਂ ਸਾਰੀ ਡਿਟੇਲ, ਤੇ ਤੁਸੀਂ ਇੰਨਾ ਡਿਪਰੈਸ਼ਨ 'ਚ ਨਾ ਆਓ, ਕਿੰਨੀ ਚਿੰਤਾ ਨਾ ਲਓ ਤੁਸੀਂ। ਤੁਸੀਂ ਕੋਈ ਗੱਲ ਨਹੀਂ, ਹੁਣ ਤੱਕ ਤੁਸੀਂ ਲੇਟੋ, ਠੀਕ ਹੈ ਜੀ?
ਚਲੋ ਠੀਕ ਹੈ ਜੀ। ਜੇ ਕਿਤੇ ਕੋਈ ਹੱਲ ਹੋ ਜੇ ਨਾ ਵੀਰ ਜੀ, ਤੇ ਤੁਹਾਡਾ ਮੈਂ ਜ਼ਿੰਦਗੀ ਭਰ ਇਹ ਅਹਿਸਾਨ ਨਹੀਂ ਭੁਲਾ ਸਕਦੀ।
ਨਹੀਂ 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 ਭੈਣ ਜੀ, ਹੱਥ ਨਾ ਜੋੜੋ, ਕੋਈ ਗੱਲ ਨਹੀਂ, ਠੀਕ ਜੀ। ਬਸ ਤੁਸੀਂ ਇਹ ਵੇਟ ਕਰੋ, ਮੈਂ ਫੋਨ ਤੇ ਗੱਲ ਕਰਕੇ ਸਲਾਹ ਲੈ ਕੇ ਸਭ ਕੁਛ ਤੁਹਾਨੂੰ ਦੱਸ ਦਿੰਦਾ।
ਠੀਕ ਹੈ।
ਠੀਕ ਹੈ, ਕੋਈ ਹੋ ਸਕਦਾ ਵਾਹਿਗੁਰੂ ਤੁਹਾਡਾ ਸਾਥ ਦੇ ਦੇ।
ਚਲੋ ਵੀਰਾ, ਜੇ ਤੇਰੇ ਵਰਗੇ ਹੈਗੇ ਭੈਣ ਭਰਾ ਤੇ ਤਾਂ ਹੀ ਤੇ ਦੁਨੀਆ ਕਾਇਮ ਆ, ਨਹੀਂ ਤੇ ਤੁਹਾਨੂੰ ਪਤਾ ਹੀ ਆ ਬੇਈਮਾਨੀ ਤੇ ਉਹ ਗੱਲ ਰੱਜ ਕੇ ਆ ਦੁਨੀਆ ਦੇ ਉੱਤੇ।
ਹਾਂਜੀ। ਨਹੀਂ ਨਹੀਂ
ਮੇਰੇ ਵਾਸਤੇ ਤੇ ਨਾ ਸਾਰੇ ਉਹ ਗੱਲ ਵੀ ਕੀ ਦੱਸਾਂ ਮੈਂ, ਲਫ਼ਜ਼ ਹੀ ਹੈ ਨਹੀਂ ਮੇਰੇ ਮੂੰਹ ਦੇ ਵਿੱਚ। ਮੈਂ ਤੇ ਹੁਣ ਇਸ ਮੂੰਹ ਨਾਲ ਆਪਣੇ ਭੈਣ ਭਰਾਵਾਂ ਨੂੰ ਗਾਲਾਂ ਵੀ ਨਹੀਂ ਕੱਢ ਸਕਦੀ, ਕਿਉਂਕਿ ਸਾਰਿਆਂ ਨਾਲ ਕਿਤੇ ਨਾ ਕਿਤੇ ਮੇਰਾ ਕੋਈ ਰਿਸ਼ਤਾ ਰਿਹਾ ਵਾ।
ਭੈਣ ਜੀ, ਤੁਸੀਂ ਬੇਫਿਕਰ ਹੋ ਜਾਓ, ਠੀਕ ਹੈ? ਚਿੰਤਾ ਨਾ ਲਓ ਤੁਸੀਂ। ਹੈਲੋ, ਸਤਿ ਸ਼੍ਰੀ ਅਕਾਲ ਬ੍ਰਦਰ। ਹਾਂਜੀ, ਮੇਰੇ ਕੋਲ ਨਾ ਇੱਕ ਪੇਸ਼ੈਂਟ ਆਇਆ। ਲਓ ਭੈਣ ਜੀ, ਸਾਰੀ ਮੇਰੀ ਗੱਲ ਹੋ ਗਈ ਹੈ ਤੁਹਾਡੇ ਬ੍ਰਦਰ ਨਾਲ, ਤੁਹਾਡਾ ਸਾਰਾ ਹੱਲ ਹੋ ਜਾਏਗਾ। ਜਿੱਦਾਂ ਤੁਹਾਡੇ ਭਰਾਵਾਂ ਨੇ ਤੁਹਾਡੇ ਨਾਲ ਧੋਖਾ ਕੀਤਾ ਹੈ ਨਾ, ਆਪਾਂ ਵੀ ਹੁਣ ਉਸ ਤਰੀਕੇ ਨਾਲ ਚੱਲਣਾ। ਤੇ ਬ੍ਰਦਰ ਮੇਰੇ ਕਹਿੰਦੇ ਆ, ਕੋਈ ਚਿੰਤਾ ਨਾ, ਭੈਣ ਜੀ ਨੂੰ ਕਹਿ ਦੋ ਕੋਈ ਚਿੰਤਾ ਨਾ ਕਰੋ, ਸਭ ਕੁਝ ਹੱਲ ਹੋ ਜਾਏਗਾ, ਠੀਕ ਹੈ ਜੀ? ਬਾਕੀ ਤੁਸੀਂ ਇੱਥੇ ਸਾਡੇ ਕੋਲ ਦੋ ਕੁ ਦਿਨ ਰਹੋ, ਹੁਣ ਤੱਕ ਆਪਾਂ ਕਾਰਵਾਈ ਕਰਦੇ ਹਾਂ ਸਾਰੀ ਜਿੰਨੀ ਵੀ ਹੁੰਦੀ ਹੈ, ਠੀਕ ਹੈ?
ਚਲੋ ਠੀਕ ਆ ਡਾਕਟਰ ਸਾਹਿਬ, ਪਰ ਮੈਂ ਇਹੋ ਚਾਹੁੰਦੀ ਆ ਕਿ ਉਹਨਾਂ ਨਾਲ ਨਹੀਂ ਕੁਝ ਵੀ ਮਾੜਾ ਹੋਣਾ ਚਾਹੀਦਾ।
ਹਾਂਜੀ।
ਜਿੱਦਾਂ ਦਾ ਮੇਰੇ ਨਾਲ ਮਾੜਾ ਹੋਇਆ ਨਾ, ਉਹਨਾਂ ਨਾਲ ਇਹੋ ਜਿਹਾ ਕੁਝ ਨਾ ਹੋਵੇ।
ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਹੋਏਗਾ।
ਚਲੋ ਠੀਕ ਆ।
ਠੀਕ ਹੈ ਜੀ।
ਹਾਂਜੀ।
ਤੇ ਚੱਲ ਇਹ ਚ ਕਿਹੜੀ ਕੋਈ ਵੱਡੀ ਗੱਲ ਆ, ਜੇ ਤੂੰ ਸਾਰੀ ਗੱਲ ਡਾਕਟਰ ਨੂੰ ਦੱਸ ਹੀ ਦਿੱਤੀ ਆ ਤੇ ਫੇਰ ਕੀ ਉੱਥੇ ਹੋ ਗਿਆ?
ਹੋਣਾ ਕੀ ਆ, ਅੱਗੇ ਜੋ ਕੋ ਹੋਇਆ ਨਾ ਉਹ ਤੈਨੂੰ ਮੈਂ ਦੱਸਦੀ ਆ। ਤੂੰ ਡਾਕਟਰ ਕੋ ਜਿਹੜੇ ਸਾਈਨ ਨਹੀਂ ਕਰਕੇ ਆਇਆ, ਭੈਣ ਨੂੰ ਮੇਰੀ ਨੂੰ ਛੁੱਟੀ ਦੇ ਦੋ, ਉਹ ਕਾਗਜ਼ ਮੇਰੇ ਛੁੱਟੀ ਦੇ ਨਹੀਂ ਹੈਗੇ, ਉਹ ਕਾਗਜ਼ ਸੀਗੇ ਜ਼ਮੀਨ ਦੇ, ਵਕੀਲ ਕੋ ਜਿਹੜੇ ਤਿਆਰ ਕਰਾਏ ਸੀਗੇ। ਮੈਂ ਕੱਚੇ ਕੰਮ ਨਹੀਂ ਕੀਤੇ, ਮੈਂ ਪੱਕੇ ਕੀਤੇ ਆ। ਤਿੰਨੀ ਚੌਵੀ ਥਾਈਂ ਸਾਈਨ ਕੀਤੇ ਕਿ ਨਹੀਂ ਕੀਤੇ, ਦੱਸ ਮੈਨੂੰ।
ਅੱਛਾ, ਤੇ ਮੈਂ ਵੀ ਆਖਾਂ ਵੀ ਤਿੰਨ ਚਾਰ ਥਾਂ ਫਾਈਲ ਤੇ ਸਾਈਨ ਕਰਾਏ ਆ, ਇਹਦਾ ਮਤਲਬ ਵੀ ਡਾਕਟਰ ਵੀ ਤੇਰੇ ਨਾਲ ਰਲਿਆ ਨਾ।
ਤੈਨੂੰ ਦੱਸਣ ਤੇ ਡਈ ਆ ਵੀ ਉਹਨੇ ਮੇਰੀ ਸਾਰੀ ਗੱਲ ਸੁਣੀ, ਪਰ ਇੱਕ ਗੱਲ ਮੈਂ ਮੰਨ ਗਈ ਆ, ਤੂੰ ਮੇਰਾ ਭਰਾ ਸਕਾ ਹੋ ਕੇ ਨਹੀਂ ਸਕਾ ਬਣਿਆ, ਪਰ ਉਹ ਬਗਾਨਾ ਮੇਰਾ ਭਰਾ ਬਣ ਗਿਆ। ਉਹਨੇ ਮੇਰੀ ਸਾਰ ਲਈ, ਤੈਨੂੰ ਆਪਣੀ ਭੈਣ ਦਾ ਮਾਸਾ ਦੁੱਖ ਨਾ ਆਇਆ।
ਚੱਲ ਵੇਖਾਂਗੇ ਮੁੜ ਕੇ ਤੈਨੂੰ ਕੌਣ ਚੁੱਕਣ ਜਾਂਦਾ ਵਾ। ਮੈਂ ਹੀ ਡਿੱਗਦਾ ਧੈਂਦਾ ਤੈਨੂੰ ਲਿਆਂਦਾ ਰਿਹਾ ਲੈਣ, ਮੁੜ ਕੇ ਨਹੀਂ ਕੋਈ ਲਾਗੇ ਲੱਗਦਾ ਹੁੰਦਾ ਪੰਮੋ। ਇਹ ਮੈਂ ਹੀ ਤੇਰਾ ਲਾਡ ਕਰ ਲੈਂਦਾ ਰਿਹਾ ਤੇ ਤੇਰੇ ਮਗਰ ਚੱਲ ਜਾਂਦਾ ਰਿਹਾ। ਇੱਥੇ ਮੈਨੂੰ ਆਹ ਨਹੀਂ ਖਲੋਣ ਦਿੰਦੀ ਮਾਂ ਮੇਰੀ ਵੀ ਜਾ ਧੀ ਮਗਰ, ਜਾ ਧੀ ਮਗਰ। ਆਹ ਗੁੱਲ ਖਲਾਇਆ ਹੀ ਤੇਰੀ ਧੀ ਨੇ ਮੇਰੇ ਨਾਲ, ਵੇਖ ਲਾ।
ਜੋ ਕੁਛ ਤੁਸੀਂ ਮੇਰੇ ਨਾਲ ਕੀਤਾ ਨਾ, ਉਹ ਕੁਛ ਹੀ ਮੈਂ ਤੁਹਾਡੇ ਨਾਲ ਕੀਤਾ ਵਾ। ਇਹਦੇ ਵਿੱਚ ਗਲਤ ਵੀ ਮੈਂ ਕੀ ਕੀਤਾ ਵਾ? ਮੈਂ ਆਪਣੀ ਜ਼ਮੀਨ ਵਾਪਸ ਲਈ ਆ, ਨਾਲੇ ਇਸ ਗੱਲ ਦਾ ਮੈਨੂੰ ਕੋਈ ਪਛਤਾਵਾ ਨਹੀਂ ਹੈਗਾ ਵੀ ਮੈਂ ਇਹਨਾਂ ਦਾ ਹੱਕ ਮਾਰਿਆ ਜਾਂ ਨਹੀਂ ਮਾਰਿਆ। ਜਦੋਂ ਤੁਸੀਂ ਮੇਰਾ ਹੱਕ ਮਾਰਿਆ ਸੀ ਤੇ ਮੈਂ ਵੀ ਤੁਹਾਡੇ ਕੋਲ ਆਪਣਾ ਹੱਕ ਖੋਹ ਲਿਆ।
ਚੱਲ ਪੰਮੋ, ਤੂੰ ਸਹੀ ਕੀਤਾ, ਤੂੰ ਆਪਣੀ ਜ਼ਮੀਨ ਲਈ ਹੈ ਨਾ, ਮੈਂ ਤੇਰੇ ਵੱਲ ਵਾਂ ਪੁੱਤ।
ਤੇ ਮੰਮੀ ਜੇ ਤੈਨੂੰ ਜ਼ਿਆਦਾ ਹੀ ਇਹਦਾ ਤੇ ਆਉਂਦਾ ਨਾ ਕਰਦੀ ਤੇ ਤੂੰ ਇਹਦੀ ਹਮਦਰਦੀ ਆ ਹਰ ਵੇਲੇ, ਤੇ ਤੂੰ ਵੀ ਆਪਣਾ ਬੁੱਲੀ ਬਿਸਤਰਾ ਨਾਲੇ ਹੀ ਗੋਲ ਕਰ ਇਹਦੇ ਇਹਦੇ ਨਾਲ ਹੀ ਚੱਲ ਜਾ, ਨਾਲੇ ਤੇਰੀ ਚਿੰਤਾ ਮੁੱਕੀ ਰਹੂਗੀ। ਪੁੱਤ ਨੂੰ ਤੇ ਤੂੰ ਅੱਗੇ ਨਹੀਂ ਵੇਖਣਾ ਚਾਹੁੰਦੀ।
ਤੇ ਕੋਈ ਨੀ ਪੁੱਤ, ਮੈਂ ਚੱਲ ਜਾਂਦੀ ਉਹਦੇ ਨਾਲ, ਮੈਨੂੰ ਦੋ ਰੋਟੀਆਂ ਨਾ ਦਊਗੀ।
ਤੇ ਚਲੋ ਕੋਈ ਨਹੀਂ, ਖਾਓ ਮਾਵਾਂ ਧੀਆਂ ਜਿੱਥੇ ਮਰਜ਼ੀ ਰੋਟੀਆਂ, ਅਸੀਂ ਸਾਨੂੰ ਵੀ ਰੱਬ ਨੇ ਦੇਈ ਜਾਣੀਆਂ ਰੋਟੀਆਂ, ਖਾ ਲਾਂਗੇ, ਸਾਨੂੰ ਵੀ ਜਿੱਦਾਂ ਦੀਆਂ ਮਿਲਣਗੀਆਂ।
ਚੱਲ ਕੋਈ ਨੀ, ਖਾ ਲਾਂਗੇ ਅਸੀਂ।
ਜੇ ਤੁਹਾਡੇ ਕੋਲ ਇਹਨਾਂ ਨੇ ਪੈਲੀ ਲਿਖਾਈ ਸੀ ਨਾ ਆਪਣੀ, ਤੇ ਉਹਦਾ ਨਾਂ ਕੀ ਤੇ ਤੇਰੇ ਨਾਲ ਉੱਥੇ ਸਾਈਂ ਵੀ ਜਿੰਦੇ ਸੀ, ਕਦੀ ਤੈਨੂੰ ਚੰਗੇ ਮਾੜੇ ਥਾਂ ਤੋਂ ਬਚਾਉਂਦੇ ਵੀ ਸੀ ਜਾ ਕੇ।
ਨੀ ਸਵਾਹ ਮੇਰੇ ਸਾਈਂ ਜਿੰਦੇ ਸੀ, ਤੁਸੀਂ ਤੇ ਮੇਰੇ ਸਾਹ ਖੋਹਣ ਨੂੰ ਫਿਰਦੇ ਸੀਗੇ। ਆਹ ਤੇ ਪਤਾ ਨਹੀਂ ਤੁਸੀਂ ਮੈਨੂੰ ਕਿੱਦਾਂ ਕਿਹੜੀ ਚਾਲ ਦੇ ਵਿੱਚ ਮੈਨੂੰ ਹਸਪੀਟਲੋਂ ਲਿਆਏ ਹੋ। ਭਾਬੀ ਮੈਂ ਅੱਗੇ ਤੁਹਾਡੇ ਤੇ ਯਕੀਨ ਕਰਦੀ ਸੀ, ਹੁਣ ਤੇ ਮੈਂ ਤੁਹਾਡੇ ਤੇ ਇੰਨਾ ਜਿੰਨਾ ਵੀ ਯਕੀਨ ਨਹੀਂ ਕਰਦੀ। ਤੁਸੀਂ ਭਾਵੇਂ ਮੈਨੂੰ ਜਿੱਦਾਂ ਮਰਜ਼ੀ ਆਖੋ ਨਾ, ਵੱਡੇ ਟੁੱਕੇ ਵੀ ਜਾਓ ਵੀ ਪੰਮੋ ਅਸੀਂ ਤੇਰੇ ਵੱਲ ਦੇ ਆ, ਮੈਂ ਤੇ ਤਾਂ ਵੀ ਨਾ ਯਕੀਨ ਕਰੂੰਗੀ ਤੁਹਾਡੇ ਵੱਲ।
ਅਜੇ ਤੇਰੇ ਸਹੁਰਿਆਂ ਨੂੰ ਮਾੜਾ ਜਿਹਾ ਹੀ ਪਤਾ ਲੱਗਾ ਸੀ ਕਿ ਪੈਲੀ ਭਰਾ ਨੇ ਨਾਲ ਵਾਲੀ ਆ, ਤੇ ਕੀ ਹਸ਼ਰ ਕੀਤਾ ਤੇਰਾ ਉਹਨਾਂ ਨੇ।
ਉਸੇ ਵੇਲੇ ਇਹਨੂੰ ਨਹਿਰ 'ਚ ਧੱਕਾ ਦੇਣ ਚੱਲ ਗਏ, ਤਾਂ ਵੀ ਨੀ ਇਹਨੂੰ ਆਉਂਦੀ।
ਚੇਤਾ ਭੁੱਲ ਗਿਆ ਤੈਨੂੰ? ਝੱਟ ਹੀ ਚੇਤਾ ਭੁਲਾ ਲਈ ਨੀ ਤੂੰ ਤੇ।
ਤੇ ਤੁਸੀਂ ਕਿਹੜੀ ਮੇਰੇ ਨਾਲ ਘੱਟ ਕੀਤੀ ਆ? ਤੇ ਜੇ ਤੁਹਾਡੇ ਮਨ 'ਚ ਹੋਊਗਾ ਨਾ ਵੀ ਪੰਮੋ ਨੇ ਸਹੁਰੇ ਚੱਲ ਜਾਣਾ ਵਾ, ਸਹੁਰੇ ਤੇ ਨਹੀਂ ਮੈਂ ਹੁਣ ਜਾਂਦੀ, ਤੁਹਾਨੂੰ ਮੈਂ ਦੱਸਾਂ। ਤੇ ਜਿਹੜੀ ਤੁਸੀਂ ਪੈਲੀ ਦੀ ਗੱਲ ਕਰਦੇ ਹੀ ਹੋ ਨਾ, ਹੁਣ ਮੈਂ ਤੁਹਾਨੂੰ ਆਪਣੀ ਪੈਲੀ ਵਾਹ ਕੇ ਦੱਸੂਗੀ ਤੇ ਨਾਲੇ ਖਾ ਕੇ ਦੱਸੂਗੀ ਵੀ ਕਿੱਦਾਂ ਖਾਈਦੇ ਆ।
ਓਏ ਉਹ ਵੇਖਾਂਗੇ ਕਿਹੜਾ ਇੱਥੇ ਆ ਕੇ ਪੈਲੀ ਵਾਹੁੰਦਾ ਵਾ ਤੇ ਕੀ ਹੁੰਦਾ। ਮੈਂ ਤੇ ਪਛਤਾਉਣ ਡਿਆਂ ਵੇਲੇ ਨੂੰ, ਉਦੋਂ ਹੀ ਮਾਰਦਾ ਉੱਥੇ ਹੀ ਤੇਰੇ ਸਿਰ 'ਚ ਕੁਛ ਤੇ ਨਾ ਮਾਈ ਨੂੰ ਦੱਸਦਾ ਤੇ ਆਪੇ ਹੀ ਕੰਮ ਸੈੱਟ ਹੋ ਜਾਣਾ ਸੀ। ਆਹ ਦਿਨ ਹੀ ਨਹੀਂ ਵੇਖਣਾ ਪੈਣਾ ਅੱਜ ਵਾਲਾ।
ਤੇ ਖਨੀ ਤੂੰ ਮੈਨੂੰ ਮਾਰਨ ਹੀ ਨਹੀਂ ਗਿਆ, ਪਰ ਉਹ ਰੱਬ ਬਚਾਉਣ ਵਾਲਾ ਜਿਹਨੇ ਮੈਨੂੰ ਬਚਾ ਲਿਆ ਵਾ।
ਸਦਾ ਨਹੀਂ ਰੱਬ ਨੇ ਵੀ ਬਚਾਉਣਾ, ਕੋਈ ਪਤਾ ਨਹੀਂ ਕਿੱਦਣ ਤੂੰ ਹੋ ਜਾਣਾ ਤੇਰਾ ਕੰਮ ਮਲੀਆ ਮੇਟ।
ਜੇ ਤੇਰੇ ਵਰਗੇ ਭਰਾ ਰਹਿਣ ਨਾ ਦੁਨੀਆ ਤੇ, ਤੇ ਵਾਕਿਆ ਹੀ ਸੱਚੀ ਦੁਨੀਆ ਤੇ ਮਲੀਆ ਮੇਟ ਹੋ ਹੀ ਜਾਵੇ।
ਤੇਰੇ ਵਰਗੀਆਂ ਵੀ ਭੈਣਾਂ ਹੋਣਗੀਆਂ ਨਾ ਤੇ ਫਿਰ ਉਹਨਾਂ ਦੇ ਨਾਲ ਇਦਾਂ ਹੀ ਹੁੰਦਾ ਵਾ। ਭਰਾਵਾਂ ਦਾ ਸੋਚਿਆ ਤੂੰ ਭਰਾ ਦਾ ਕੁਝ ਮਾੜਾ ਮੋਟਾ?
ਵੇ ਭਰਾਵਾ ਤੇਰਾ ਤੇ ਮੈਂ ਸੋਚਦੀ ਮਰ ਗਈ, ਉਹਨਾਂ ਤੋਂ ਮੈਂ ਆਪਣੀ ਜਾਨ ਤੇ ਮੈਂ ਖੇਡ ਕੇ ਨਾ ਹਿਸਾਬ ਲਾ ਲਾ ਭਰਾਵਾ, ਮੈਂ ਨਹੀਂ ਸੋਚਿਆ ਵੀ ਮੈਂ ਤੇਰੇ ਕੋਲ ਪੈਲੀ ਲਊਂਗੀ।
ਕੋ ਕੋਹ ਵੀ ਨਹੀਂ ਸੋਚਿਆ ਤੂੰ, ਹਾਂ ਝੂਠੀਆਂ ਗੱਲਾਂ ਤੇਰੀਆਂ। ਜਿੱਦਣ ਦੀ ਪੈਲੀ ਲਿਖਾਈ ਨਾ ਤੈਨੂੰ ਬਸ ਇੱਕੋ ਰੱਟਾ ਵਾ, ਮਾਂ ਨੂੰ ਵੀ ਇਹੋ ਆ ਮੇਰੀ ਕੁੜੀ ਦੀ ਪੈਲੀ ਨਾਲ ਵਾਲੀ, ਕੁੜੀ ਨੂੰ ਆ ਮੇਰੀ ਪੈਲੀ ਨਾਲ ਵਾਲੀ। ਲੱਲੀ ਨਾ ਖੁਸ਼ ਵਾ ਨਾ ਤੂੰ। ਹੁਣ ਮਾਵਾਂ ਧੀਆਂ ਨਿਕਲੋ ਮੇਰੇ ਘਰੋਂ, ਇੱਥੇ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ ਆ।
ਸਿੰਧਿਆ ਨੇ ਸੋਚਿਆ ਵਾ, ਤੂੰ ਹੱਕ ਆਪਣਾ ਲੈ ਲਿਆ, ਉਹਨੇ ਹੱਕ ਆਪਣਾ ਲੈ ਲਿਆ।
ਕੋਈ ਗੱਲ ਨਹੀਂ ਲੱਲਿਆ, ਤੇ ਫਿਰ ਮੈਂ ਹੁਣ ਤੁਹਾਨੂੰ ਨਾ ਆਪਣੇ ਘਰ 'ਚ ਨਹੀਂ ਰੱਖ ਸਕਦਾ।
ਤੇ ਮੇਰਾ ਪਿਓ ਐਡਾ ਸਦਾਈ ਵੀ ਨਹੀਂ ਸੀਗਾ, ਉਹਨੂੰ ਪਤਾ ਸੀਗਾ ਵੀ ਮੇਰੀ ਧੀ ਨਾ ਦਿਨ ਆਉਣੇ ਆ, ਕਿਉਂਕਿ ਤੂੰ ਸ਼ੁਰੂ ਤੋਂ ਮੈਨੂੰ ਮਾੜਾ ਸਮਝਦਾ ਰਿਹਾ ਵਾ, ਸ਼ੁਰੂ ਤੋਂ ਆਪਣੀ ਭੈਣ ਨਹੀਂ ਸਮਝਿਆ।
ਮੈਂ ਤੇ ਉਹਨੂੰ ਅੱਜ ਵੀ ਸਦਾਈ ਸਮਝਦਾ ਹੀ, ਉਹ ਅੱਜ ਵੀ, ਅੱਗੇ ਵੀ ਸਮਝਦਾ ਸੀ ਸਦਾਈ, ਅੱਜ ਵੀ ਸਦਾਈ ਸਮਝਦਾ ਵਾਂ। ਜਿਹਨੇ ਕੁੜੀ ਦੇ ਨਾਂ ਤੇ ਪੈਲੀ ਲਾਈ ਤੇ ਪੁੱਤ ਦਾ ਮਾਸਾ ਵੀ ਨਹੀਂ ਸੋਚਿਆ ਉਹਨੇ।
ਸਿੰਧਿਆ, ਮੂੰਹ ਸੰਭਾਲ ਕੇ ਥੋੜਾ ਜਿਹਾ ਕੂ, ਆਪਣੇ ਪਿਓ ਨੂੰ ਕੋਈ ਨਾ ਲਫ਼ਜ਼ ਮਾੜਾ ਮੂੰਹ ਚੋਂ ਕੱਢੀ, ਤੈਨੂੰ ਮੈਂ ਦੱਸ ਦਿੱਤਾ ਹੀ। ਐਵੇਂ ਤੂੰ ਉਹਨੂੰ ਵੱਧ ਘੱਟ ਬੋਲੀ ਚੱਲਿਆ ਜਾਂਦਾ, ਉਹਨੇ ਤੈਨੂੰ ਜੰਮਿਆ ਪਾਲਿਆ ਤੈਨੂੰ, ਇਸ ਕੰਮ ਨੂੰ ਨਹੀਂ ਹੈ ਨਾ ਤੈਨੂੰ ਤਾਂ ਕੀਤਾ ਵੱਧ ਘੱਟ ਬੋਲਣ ਨੂੰ।
ਅੱਛਾ ਮੰਮੀ, ਇੰਨਾ ਕੁਛ ਤੁਸੀਂ ਇਹਨਾਂ ਨੂੰ ਬੋਲੀ ਜਾਂਦੇ ਜਿਹੜਾ ਉਹਨੇ ਸੜੇ ਬਲੇ ਨੇ ਬੋਲਣਾ ਹੀ ਆ, ਤੇ ਆ ਜਿਹੜੀ ਆ ਮਤਰਈ ਦੇ ਨਾਲ ਤੁਸੀਂ ਇੰਨਾ ਕਰੀ ਜਾਂਦੇ ਜੇ, ਏਦਾਂ ਉਹਨੂੰ ਡੋਲ ਡੋਲ ਪੈਣ ਡੇ ਉਹਦੇ ਉੱਤੇ, ਤੇ ਆਪਣੇ ਦਾ ਕੋਈ ਨੀ ਸੋਚਿਆ ਢਿੱਡੋਂ ਜੰਮੇ ਦਾ।
ਮੈਨੂੰ ਦੋਵੇਂ ਇੱਕੋ ਜਿਹੇ ਸੀਗੇ।
ਦੋਵੇਂ ਜੇ ਇੱਕੋ ਹੁੰਦੇ ਨਾ ਤੇ ਅੱਜ ਦਿਨ ਆਉਣਾ ਹੀ ਨਹੀਂ ਹੈਗਾ ਜਿਹੜਾ ਅੱਜ ਦਿਨ ਆਉਣ ਆਇਆ ਵਾ।
ਇਹ ਦਿਨ ਹੁਣ ਲੈਣ ਦੇ ਆ ਨਾ, ਹੁਣ ਲੈਣ ਦੇ, ਹੁਣ ਬ- ਘੱਟ ਵੱਧ ਬੋਲਣ ਡਏ, ਹੁਣ ਦੇਣ ਲੈਣ ਦੇ ਤੁਸੀਂ, ਮੈਂ ਦੋਵੇਂ ਇੱਕੋ ਜਿਹੇ ਰੱਖੇ ਸੀਗੇ।
ਜੋ
ਇਹ ਦਿਨ ਓਦਾਂ ਨਹੀਂ ਆਏ, ਇਹ ਦਿਨ ਤੁਹਾਡੀਆਂ ਦੋਵਾਂ ਜੀਆਂ ਦੀਆਂ ਕਰਤੂਤਾਂ ਨੇ ਲਿਆਂਦੇ ਹੀ ਓ। ਸੱਚ ਪੁੱਛਦੀਆਂ ਤੇ ਭਾਬੀ ਮੈਂ ਅਜੇ ਤੱਕ ਤੇਰੇ ਗਾੜੀ ਬੋਲੀ ਨਹੀਂ, ਪਰ ਹੁਣ ਅੱਕ ਕੇ ਬੋਲਦੀ ਆ।
ਨਹੀਂ ਭੈਣਾ, ਤੂੰ ਬੋਲ ਲੈ ਜਿਹੜਾ ਤੂੰ ਅੱਕ ਕੇ ਬੋਲਣਾ ਨਾ, ਤੂੰ ਅੱਜ ਬੋਲ ਹੀ ਲੈ ਕਿਹੜਾ ਤੂੰ ਅੱਕ ਕੇ ਬੋਲਣਾ ਵਾ।
ਕਿਹੜੀਆਂ ਸਕੀਆਂ ਧੀਆਂ ਦੀਆਂ ਤੂੰ ਗੱਲ ਕਰਦੀ? ਇਹ ਮੈਨੂੰ ਸਕੀਆਂ ਨਾਲੋਂ ਵੀ ਵੱਧ ਕਰਦੀ ਰਹੀ। ਜਰਾ ਕੁ ਮੈਨੂੰ ਬੁਖਾਰ ਚੜ ਜਾਂਦਾ ਰਿਹਾ ਤੇ ਰੋ ਰੋ ਕੇ ਮਰ ਜਾਂਦੀ ਰਹੀ, ਮੇਰੇ ਸਰਾਣੇ ਨਹੀਂ ਉੱਠਦੀ ਰਹੀ।
ਅੱਛਾ, ਉਹ ਸਰਾਣੇ ਨਹੀਂ ਉੱਠਦੀ ਤੇ ਇਹ ਕੀ ਲਾਗੇ ਕਰਦੇ ਹੁੰਦੇ ਸੀ? ਇਹਨਾਂ ਨੇ ਤੈਨੂੰ ਕਦੀ ਪੁੱਛਿਆ ਨਹੀਂ ਕਦੀ ਪਾਣੀ ਧਾਣੀ?
ਓਏ ਹੋੜੇ ਮੇੜੇ ਭਿੜਨ ਦੀ ਲੋੜ ਨੀ ਗੀ। ਮੰਮੀ, ਤੁਸੀਂ ਆਪਣਾ ਜੁਲੀ ਬਿਸਤਰਾ ਗੋਲ ਕਰੋ ਤੇ ਚਲੋ ਨਿਕਲੋ ਮੇਰੇ ਘਰੋਂ। ਮੇਰੇ ਮੈਨੂੰ ਮੇਰਾ ਜੋ ਸੋਚਣਾ ਹੈ ਨਾ ਇਹਨਾਂ ਨੇ, ਮੇਰੇ ਪਿਓ ਨੇ ਤੇ ਮੇਰੀ ਮਾਂ ਨੇ ਵਧੀਆ ਸੋਚਤਾ ਵਾ। ਹੁਣ ਕੋਈ ਚੱਕਰ ਨਹੀਂ, ਜਿੱਦਾਂ ਮੇਰੇ ਨਾਲ ਚੱਲੂਗੀ ਨਾ ਆਪਾਂ ਚਲਾਵਾਂਗੇ। ਤੁਸੀਂ ਨਿਕਲੋ ਮੇਰੇ ਘਰੋਂ, ਮੈਨੂੰ ਕੋਈ ਲੋੜ ਹੀ ਨਹੀਂ ਗੀ ਤੁਹਾਡੀ।
ਉਹ ਚੱਲ ਚੱਲੇ ਆ, ਚੱਲ ਚੱਲੇ ਆ, ਅਸੀਂ ਇੱਥੇ ਬਹਿ ਨਹੀਂ ਰਹਿਣਾ ਹੈਗਾ।
ਚਲੋ ਚਲੋ।
ਕੋਈ ਗੱਲ ਨਹੀਂ, ਤੂੰ ਤੇਰੇ ਨਾਲੋਂ ਮਾੜਾ ਨਹੀਂ ਸਾਨੂੰ ਕੋਈ ਟੱਕਰ ਚੱਲਿਆ। ਦੁਨੀਆ ਬੜੀ ਚੰਗਿਆਂ ਦੀ ਭਲੀ ਭਲਾ ਕਰਨ ਵਾਲੀ ਆ। ਜਿੱਦਾਂ ਡਾਕਟਰ ਨੇ ਭਲਾ ਕਰਤਾ ਨਾ, ਏਦਾਂ ਹੋਰ ਕੋਈ ਭਲਾ ਕਰ ਦੂਗਾ।
ਓਏ ਸਾਰੇ ਭਲਿਆਂ ਵਾਲੇ ਨਹੀਂ ਲੱਭਦੇ ਹੁੰਦੇ, ਸਭ ਨਹੀਂ ਭਲਿਆਂ ਵਾਲੇ ਲੱਭਦੇ ਹੁੰਦੇ।
ਜਾਓ ਜਾ ਕੇ ਭਲੇ ਕਰਾਓ।
ਕੋਈ ਨਾ ਕੋਈ ਮੇਰੇ ਵਰਗਾ ਵੀ ਤੈਨੂੰ ਲੱਭ ਹੀ ਜਾਣਾ ਗਾੜੀ, ਚਿੰਤਾ ਨਾ ਕਰ ਤੂੰ।
ਅੱਗੇ ਤੈਨੂੰ ਟੈਕ ਦੀ ਦੱਸੀ ਆ ਨਾ ਡਾਕਟਰਾਂ ਨੇ, ਗਾੜੀ ਤੂੰ ਵੇਖੀ ਕੀੜੇ ਪੈ ਕੇ ਮਰਨਾ, ਜਿੰਨਾ ਤੂੰ ਸਾਡੇ ਨਾਲ ਮਾੜਾ ਕਰਨ ਡਈ ਆ ਨਾ, ਤੈਨੂੰ ਸੌਖੀ ਮੌਤ ਨਹੀਂ ਆਉਣੀ, ਵੇਖੀ ਤੜਫ ਤੜਫ ਕੇ ਮਰਨਾ ਤੂੰ ਵੇਖੀ, ਤੇ ਤੇਰੇ ਲਾਗੇ ਕਿਸੇ ਨੇ ਨੀ ਲੱਗਣਾ।
ਗੁਰਮੀਤ, ਮੂੰਹ ਸੰਭਾਲ ਕੇ ਥੋੜਾ ਜਿਹਾ ਕੂਹ, ਤੂੰ ਕਿੱਦਾਂ ਡਈ ਕੁੜੀ ਨੂੰ ਕੂਣ ਤੂੰ?
ਤੇ ਮਾਤਾ ਫਿਰ ਕੀ ਕਰੀਏ, ਇਹ ਸੀਸਾਂ ਲੈਣ ਵਾਲੇ ਕੰਮ ਕਰਨ ਡਈ ਆ।
ਉਹ ਮੰਮੀ, ਤੂੰ ਇਹਦੇ ਨਾਲ ਮੱਥਾ ਨਾ ਮਾਰ। ਤੇ ਆ ਜਿਹੜੀ ਤੈਨੂੰ ਅਟੈਕ ਦੀ ਬਿਮਾਰੀ ਦਾ ਵਹਿਮ ਹੋਇਆ ਨਾ ਵੀ ਪੰਮੋ ਨੂੰ ਹਰੇ ਅਟੈਕ ਦੀ ਬਿਮਾਰੀ ਆ, ਮੈਨੂੰ ਕੋਈ ਅਟੈਕ ਦੀ ਬਿਮਾਰੀ ਬਮੂਰੀ ਨਹੀਂ ਹੈਗੀ। ਮੈਂ ਦੱਸ ਕੇ ਤੇ ਹਟੀ ਆ ਵੀ ਇਹ ਡਾਕਟਰ ਨੇ ਤੁਹਾਡੇ ਨਾਲ ਝੂਠ ਬੋਲਿਆ ਸੀਗਾ। ਨਾਲੇ ਤੇ ਚਾਰ ਦਿਨ ਮੈਂ ਤੁਹਾਡੇ ਕੋਲ ਸੇਵਾ ਪਾਣੀ ਕਰਾਇਆ, ਤੇ ਨਾਲੇ ਮੈਂ ਆਪਣਾ ਉੱਥੇ ਬਿੱਲ ਭਰਵਾਇਆ, ਤੇ ਦੂਜੀ ਗੱਲ ਇਹ ਨਾਲੇ ਮੈਂ ਗੁੱਠਾ ਲਵਾਇਆ। ਤਿੰਨ ਕੰਮ ਹੋਏ ਕਿ ਨਹੀਂ?
ਤੇ ਜਿਹੜੀ ਤਿੰਨ ਚਾਰ ਦਿਨ ਤੂੰ ਸੇਵਾ ਕਰਾਈ ਨਾ, ਨਿਕਲਣੀ ਵੇਖੀ ਤੇਰੀ ਕਿੰਨੀ ਔਖੀ ਆ ਤੇਰੀ, ਸੌਖੀ ਨੀ ਨਿਕਲਣੀ ਇਹ ਜਿਹੜੇ।
ਉਹ ਕਿੰਨੀ।
ਉਹ ਮੈਨੂੰ ਅੱਗੇ ਲੱਗਦਾ ਸੀ ਤੇਰੇ ਚਿਹਰੇ ਤੋਂ ਵੀ ਗੱਲ ਤੈਨੂੰ ਕੋਈ ਨਹੀਂ ਗੀ ਕਰਨ, ਤੂੰ ਸਾਰੇ ਪਖੰਡ ਹੀ ਡਈ ਆ।
ਪਰ ਮੰਮੀ ਕਰਕੇ ਨਾ ਮੈਂ ਚੁੱਪ ਜਿਹਾ ਸੀ ਤੇ ਡਾਕਟਰ, ਮੈਂ ਕਿਹਾ ਚੱਲ ਡਾਕਟਰ ਨਹੀਂ ਝੂਠ ਬੋਲ ਸਕਦੇ, ਲੋਕੀ ਡਾਕਟਰ ਨੂੰ ਨਾ ਰੱਬ ਮੰਨਦੇ ਆ, ਪਰ ਡਾਕਟਰ ਨੇ ਜੋ ਮੇਰੇ ਨਾਲ ਕੀਤਾ ਨਾ, ਉਹਦੇ ਨਾਲ ਵੀ ਕਿਤੇ ਨਜਿੱਠੂੰਗਾ ਮੈਂ। ਕੋਈ ਗੱਲ ਨਹੀਂ, ਉਹ ਕਿਤੇ ਚਲਤ ਨਹੀਂ ਚੱਲਿਆ ਉਥੋਂ।
ਮੈਂ ਨੀ ਤੂੰ ਵੱਡਾ ਬੰਦੇ ਮਾਰਨ ਵਾਲਾ ਭੁੱਲਿਆ ਤੂੰ ਬਦਮਾਸ਼ਿਆ।
ਮੈਂ ਨਾ ਪੁੱਛ ਲਈ ਕਿਤੇ ਉਹਨੂੰ, ਮਿਲ ਲੂੰਗਾ ਮੈਂ, ਏਡੀ ਨਹੀਂ ਗੱਲ।
ਹਮ, ਉਹ ਜਿੱਥੇ ਮਰਜ਼ੀ ਮਿਲਣੀ, ਕੋਈ ਗੱਲ ਨੀ ਭਰਾ, ਦੁਨੀਆ ਮੈਂ ਤੈਨੂੰ ਦੱਸਿਆ ਨਾ ਭਲੇ ਕਰਨ ਵਾਲੀ ਵੀ ਬੜੀ ਆ।
ਤੇ ਵੇਖੀ ਜਦੋਂ ਸੜਕਾਂ ਤੇ ਸਦੈਣਾ ਵਾਂਗੂ ਤੁਰੀਆਂ ਫਿਰੋਗੀਆਂ ਨਾ, ਤੇ ਫਿਰ ਮੇਰੇ ਘਰ ਵੱਲ ਨੂੰ ਝਾਤੀ ਨਾ ਮਾਰਿਓ ਕਿਤੇ।
ਉਹ ਨਹੀਂ ਝਾਤੀ ਮਾਰਦੇ ਤੇਰੇ ਘਰ ਵੱਲ ਨੂੰ, ਅਸੀਂ ਤੇ ਇੱਧਰ ਨੂੰ ਭੌਂਕੇ ਵੀ ਨਾ ਵੇਖਾਂਗੇ।
ਤੇ ਤੂੰ ਬਾਲਾ ਨਾ ਫਿਕਰ ਨਾ ਕਰ ਸਾਡੇ ਸੜਕਾਂ ਤੇ ਧੱਕੇ ਖਾਣ ਦੇ, ਜਿਹੜਾ ਸੜਕਾਂ ਤੱਕ ਪਹੁੰਚਾਇਆ ਸੀ ਨਾ ਸਾਨੂੰ, ਇਹ ਵੀ ਤੇਰੇ ਹੀ ਕੰਮ ਵਾ। ਤੇਰੇ ਨਾਲੋਂ ਵਧੀਆ ਹੀ ਰੋਟੀ ਖਾ ਕੇ ਸੌਵਾਂਗੇ, ਭੁੱਖੀਆਂ ਨੀ ਮਰ ਚੱਲੀਆਂ। ਚੱਲ ਆ ਮੰਮੀ ਚੱਲੀਏ ਇੱਥੋਂ, ਬਹੁਤੀਆਂ ਗੱਲਾਂ ਸੁਣਨ ਦੀ ਨੀ ਲੋੜ।
ਜਾਓ ਜਾਓ ਭਾਵੇਂ ਰੋਟੀਆਂ ਜਾਓ ਜਾਓ, ਭਾਵੇਂ ਰੋਟੀਆਂ ਖਾ ਤੇ ਭਾਵੇਂ ਪਰੌਂਠੇ ਖਾਇਓ, ਪੈਲੀ ਜਿਹੜੀ ਲਈ ਉਹਦੇ ਵਿੱਚ ਕਰੋਗੀਆਂ ਕੁਛ ਤੇ ਉੱਥੋਂ ਕੱਢੋਗੀਆਂ, ਮਿੱਟੀ ਤੇ ਨੀ ਖਾ ਲੈਣੀ ਕੱਢ ਕੱਢ ਕੇ।
ਮੈਂ ਕਿਹਾ ਭੈਣੇ ਖਾਦਿਆਂ ਖੂਹ ਵੀ ਖਾਦੇ ਜਾਂਦੇ ਆ, ਤੇ ਜੇ ਕਿਰਸ ਕਰੀਏ ਨਾ ਤੇ ਬੰਦਾ ਬਥੇਰੀ ਕਰ ਲੈਂਦਾ ਵਾ।
ਆਹੋ।
ਰੱਬ ਨੇ ਦੋ ਹੱਥ ਤੇ ਦੋ ਪੈਰ ਦਿੱਤੇ ਆ ਨਾ, ਜੇ ਬੰਦਾ ਕੰਮ ਕਰ ਲੇ ਨਾ ਤੇ ਭੁੱਖਾ ਨਹੀਂ ਮਰਦਾ। ਜਿਨ੍ਹਾਂ ਦੀਆਂ ਪੈਲੀਆਂ ਨਹੀਂ ਹੁੰਦੀਆਂ ਭੁੱਖੇ ਮਰ ਚੱਲੀਆਂ ਵਾ।
ਆਹੋ।
ਤੇ ਨਾਲੇ ਬਾਹਲੀ ਗੱਲ ਵਾ, ਠੇਕਾ ਲਵਾਂਗੇ, ਟੌਰ ਨਾ ਖਾਵਾਂਗੀਆਂ।
ਨਹੀਂ ਅੱਧੀ ਰਾਤ ਮਾਵਾਂ ਧੀਆਂ ਵੀ ਅੱਧੀ ਜਿਹੜਾ ਇਹਨਾਂ ਦੀ ਅੱਧੀ ਰਾਤ ਬੂਹਾ ਖੋਲਦਾ ਇਹਨਾਂ ਵਾਸਤੇ।
ਪੰਮੋ ਨੇ ਬਹੁਤ ਤਗੜੀ ਗਲਤੀ ਕੀਤੀ ਆ ਤੇ ਇਹਦੀ ਸਜ਼ਾ ਤੇ ਇਹਨੂੰ ਮੈਂ ਪੱਕਾ ਦੇ ਕੇ ਰਹੂੰਗਾ, ਭਾਵੇਂ ਕੁਛ ਵੀ ਹੋਵੇ।
ਮੰਮੀ ਕਿੱਥੇ ਚੱਲੀ ਨੂੰ ਬਾਲਟੀ ਫੜ ਲਈ ਤੂੰ?
ਮੈਂ ਜਾਣਾ ਕਿੱਥੇ ਆ? ਉਤੋਂ ਦਸ ਵੱਜਣ ਡੇ, ਕਿਤੇ ਮੈਂ ਧਾਰ ਥੋੜਾ ਕੱਢਣ ਲੱਗੀ ਆ, ਵੱਲਾਂ ਨੂੰ ਪਾਣੀ ਪਾਉਣ ਲੱਗੀ ਆ।
ਹਾਂ, ਉਹ ਗਰਮੀ ਬੜੀ ਆ, ਰਮਾਨ ਨਾਲ ਬਹਿ ਜਾ। ਅੱਗੇ ਚੌਂਕੇ 'ਚ ਮਰਦੀ ਆਈ ਆ, ਮੁੜ ਕੇ ਸਿਰ ਫੜ ਲਿਆ ਤੂੰ ਆਖਣਾ ਮੈਨੂੰ ਚੱਕਰ ਆਉਂਦੇ ਆ, ਮੈਨੂੰ ਉਹ ਹੁੰਦਾ ਵਾ। ਤੇ ਰਮਾਨ ਨਾਲ ਨਾ ਬਹਿ ਜਾ, ਠੰਡਾ ਹੋਊ ਨਾ ਤੇ ਸਾਮਾਂ ਹੀ ਪਾ ਲਾਂਗੇ ਪਾਣੀ, ਕੋਈ ਨਹੀਂ।
ਨਹੀਂ ਤੈਨੂੰ ਤਾਂ ਫੇਰ ਸ਼ਰਮ ਹੈ ਨਹੀਂ, ਜੇ ਮੈਂ ਚੌਂਕੇ 'ਚ ਵੜੀ ਸੀ ਤੇ ਤੂੰ ਸਵੇਰ ਦਾ ਪਾਣੀ ਪਾ ਲੈਨੋ। ਤੂੰ ਵੀ ਸਾਰਾ ਕੁਝ ਮੇਰੇ ਤੇ ਸੁੱਟਿਆ, ਮੈਨੂੰ ਤਾਂ ਫੇਰ ਕਰਨਾ ਹੀ ਪੈਣਾ।
ਤੇ ਕਰਨਾ ਤੈਨੂੰ ਪੈਣਾ, ਇੱਥੇ ਕਿਹੜਾ ਚੂੜੇ ਵਾਲੀ ਬੈਠੀ ਹੋਣੀ ਵੀ ਉਹਨੇ ਕਰ ਲੈਣਾ ਵਾ, ਰੋਟੀ ਤੈਨੂੰ ਪਾਣੀ ਕਰਨਾ ਪੈਣਾ ਵਾ।
ਤੇ ਚੂੜੇ ਵਾਲੇ ਵੀ ਚੱਲਦੇ ਮੋਟਰਸਾਈਕਲ ਤੋਂ ਤੂੰ ਹੀ ਤਾਰ ਕੇ ਆਇਆ, ਮੈਨੂੰ ਕੀ ਆਨਾ?
ਉਹ ਚੱਲ ਗਈ ਨਾ, ਦੁਬਾਰਾ ਬਾਰ ਨਾ ਲੈ ਸਕਦੇ ਚੰਗਾ। ਜਾ ਪਾ ਲਾ ਬਾਬਾ, ਜੇ ਮੁੜ ਕੇ ਚੱਕਰ ਚੁੱਕਰ ਆਏ ਨਾ ਮੈਨੂੰ ਨਾ ਆਵਾਜ਼ਾਂ ਮਾਰੀ ਵੀ ਮੈਨੂੰ ਉਹ ਹੁੰਦਾ ਜੇ ਹੁੰਦਾ ਵਾ, ਮੈਂ ਨਹੀਂ ਆਉਣਾ ਸਿੱਧੀ ਗੱਲ ਮੁੜ ਕੇ।
ਕਿਤੇ ਨੀ ਚੱਕਰ ਆ ਚੱਲੇ, ਵੱਲਾਂ ਸੁੱਕਣ ਡਈਆਂ ਵਾ, ਪਾਵਾਂਗੇ ਪਾਣੀ ਤੇ ਕਦੇ ਸਬਜ਼ੀ ਭਾਜੀ ਲੱਗੂ, ਗਾੜੀ ਮਹਿੰਗੀ ਪਤਾ ਸਬਜ਼ੀ ਕਿੰਨੀ ਆ।
ਨਾ ਤੇਰੇ ਇੱਕ ਨੀ ਪਾਇਆ ਮੁੜ ਕੇ ਵੱਲਾਂ ਲ- ਵ- ਵ- ਕੱਦੂ ਲੱਗ ਜਾਣੇ ਆ, ਲੱਗਣੇ ਟਾਈਮ ਨਾਲ ਹੀ ਆ। ਮੈਂ ਸ਼ਾਮਾਂ ਨੂੰ ਕਹਿ ਤਾ ਨਾ ਪਾ ਦੂੰਗਾ, ਰਮਾਨਾ ਬਹਿ ਜਾ।
ਤੇ ਸਵੇਰ ਦਾ ਤੇ ਤੇਥੋਂ ਪਿਆ ਨੀ, ਸ਼ਾਮਾਂ ਨੂੰ ਤੂੰ ਕਿੰਨਾ ਕੁ ਪਾ ਦੇਣਾ ਵਾ, ਗੱਲਾਂ ਹੀ ਦੇਣ ਵਾਲਾ ਵਾ।
ਜਾ ਬਾਬਾ ਪਾ ਦੇ, ਪਾ ਦੇ ਜਾ। ਹੱਦ ਹੋਈ ਮਾਤਾ ਦੀ ਵੀ, ਵੀ ਗਰਮੀ ਕਹਿਣਾ ਦੀ ਰਮਾਨ ਨਾਲ ਬਹਿ ਜਾ ਕਿਤੇ ਟੇਕੇ ਕਿਤੇ ਨਾ, ਇਹਨੇ ਬਹਿਣਾ ਕਿੱਥੇ ਹੁੰਦਾ ਵਾ।
ਹਾਏ ਹਾਏ, ਸਿਰ ਨੂੰ ਚੱਕਰ ਜੇ ਆਉਣ ਡੇ ਆ, ਪਤਾ ਨੀ ਕੀ ਹੋਣ ਡਿਆ, ਲੱਗਦਾ ਬੀਪੀ ਵੱਧ ਗਿਆ ਜਾਪਦਾ। ਇੱਕ ਤੇ ਇਹ ਮੁੰਡੇ ਨਖੱਤੇ ਨੂੰ ਨੀ ਸਮਝ ਆਉਂਦੀ ਵੀ ਬੰਦਾ ਕਿਤੇ ਲਾਗੋਂ ਪਾਣੀ ਧਾਣੀ ਪਾ ਦਿੰਦਾ, ਸਾਰਾ ਕੁਝ ਇਹਨੇ ਮੇਰੇ ਸਿਰ ਤੇ ਸੁੱਟਿਆ ਵਾ। ਚੱਲ ਕੋਈ ਨੀ, ਦੋ ਕੁ ਵੱਲਾਂ ਹੋਰ ਵਾ, ਪਾ ਕੇ ਪਾਣੀ ਤੇ ਫੇਰ ਹੀ ਅੰਦਰ ਜਾਨੀ ਆ ਤੇ ਜਾ ਕੇ ਤੇ ਗੋਲੀ ਖਾਨੀ ਆ। ਆਏ ਹਾਏ ਆਏ,
ਲੱਗਦਾ ਮਾਤਾ ਡਿੱਪੀ ਓ। ਇਹਨੇ ਮੇਰੇ ਭਾਰਾ ਸਿਆਪਾ ਆਪਣਾ ਚੂਲਾ ਚ ਤੜਾ ਕੇ ਨਾ ਇਹਨੇ ਬਹਿ ਜਾਣਾ, ਮੁੜ ਕੇ ਚੁੱਕਣਾ ਇਹਨੂੰ ਕਿੰਨੇ ਆ? ਇਹ ਭਾਰੀ ਹੈਗੀ ਇੰਨੀ। ਉਹ ਕੰਮ ਕੀਤਾ ਨਾ ਜਿਹੜਾ ਮੈਂ ਜਾਣਦਾ ਸੀ। ਏ ਮਾਤਾ, ਏ ਮਾਤਾ, ਉੱਠ, ਕੀ ਹੋ ਗਿਆ? ਇਹਦਾ ਮੈਂ ਆਂਦਾ ਵੀ ਨਾ ਪਾਣੀ ਆਪੇ ਮੈਂ ਪਾ ਲੂੰਗਾ ਤਾਂ ਫੇਰ ਕਿਹੜੀ ਗੱਲ ਆ? ਉੱਠ ਓਏ, ਉੱਠ ਖਲੋ ਤਾਂ ਹੁਣ। ਜਦੋਂ ਮੈਂ ਆਂਦਾ ਵੀ ਨਾ ਪੰਗੇ ਲੈ, ਮੈਂ ਆਪੇ ਪਾ ਲੂੰਗਾ। ਵੱਡੀ ਵੱਲਾਂ ਨੂੰ ਪਾਣੀ ਪਾਉਂਦੀ ਫਿਰਦੀ ਸੀ।
ਮੈਂ ਪਤਾ ਨੀ ਚੱਕਰ ਹੀ ਆਈ ਜਾਣ ਡਈ ਆ ਮੈਨੂੰ, ਪਤਾ ਦਿਖਣੋਂ ਹਟ ਗਿਆ ਅੱਖਾਂ ਦੇ ਗਾੜੀਆਂ।
ਚੱਕਰ ਆਈ ਜਾਂਦੇ ਨਹੀਂ ਇਹਨਾਂ ਨੂੰ ਅੱਗ ਲੱਗਿਆ ਆਪੇ ਪੈ ਜੂਗਾ। ਵੱਲ ਲੱਗ ਹੁਣ ਤੇਰੇ ਕੱਦੂ ਲੱਗ ਜਾਣੇ ਆ ਪਾਣੀ ਪਾਇਆ ਤੇਰੇ। ਜਦੋਂ ਮੈਂ ਆਂਦਾ ਇੰਨਾ ਪੰਗਾ ਲੈ, ਉੱਠ ਤਾਂ ਹੁਣ, ਉੱਠ ਤਾਂ, ਉੱਠ ਉੱਠ ਉੱਠ। ਚਿੱਕੜ ਪਹਿਲਾਂ ਕੀਤਾ ਥੱਲੇ ਤੂੰ ਤੁਰੀ ਫਿਰਦੀ ਜਾਂਦੀ। ਬਚ ਗਈ ਅਜੇ, ਜੇ ਲੱਤ ਨਿਕਲ ਜਾਂਦੀ ਨਾ ਤੇ ਪੈ ਜਾਣਾ ਪੰਗਾ। ਚੱਲ ਬਹਿ ਇੱਥੇ, ਬਹਿ ਜਾ। ਠੀਕ ਆ?
ਵੇ ਠੀਕ ਕਿੱਥੇ ਆ, ਮੇਰੇ ਦਿਲ ਨੂੰ ਕੁਛ ਹੋਈ ਜਾਣ ਡਿਆ ਵਾ।
ਚੱਲ ਤੂੰ ਨਾ ਲੰਮੇ ਪੈ ਜਾ, ਮੈਂ ਪਾਣੀ ਲੈ ਕੇ ਆਉਣਾ ਵਾ।
ਵੇ ਪਾਣੀ ਰਹਿਣ ਦੇ, ਤੂੰ ਏਦਾਂ ਕਰ ਡਾਕਟਰ ਨੂੰ ਫੋਨ ਲਾ, ਮੈਨੂੰ ਪਤਾ ਨੀ ਕੀ ਹੋਣ ਡਿਆ ਈ ਓ।
ਚੱਲ ਮੈਂ ਕਰਦਾ ਫੋਨ, ਅੰਦਰਾ ਫੋਨ ਪਹਿਲੇ ਆਉਣਾ, ਤੂੰ ਲੰਮੇ ਪੈ ਜਾ ਇੱਥੇ, ਪੈ ਸਾਈ ਲੰਮੇ ਚੱਲ।